ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਆਪਾਂ ਦਿਖਾਉਂਦੇ ਆ ਜੀ ਤੁਹਾਨੂੰ ਖੂਹ, ਜਿਹੜੇ ਪੁਰਾਣੇ ਖੂਹ ਹੁੰਦੇ ਸੀ ਨਾ ਪਹਿਲਾਂ ਖੂਹ। ਖੂਹ ਦੇ ਕੋਲੇ ਸੱਥ ਬਣੀ ਹੋਈ ਆ। ਬਹੁਤ ਹੀ ਸੋਹਣਾ ਜਿਹੜਾ ਵਿਊ ਆ ਦੇਖੋ ਹਨਾ, ਪਿੰਡਾਂ ਦੀ ਸੱਥ, ਨਿੰਮ ਲੱਗੀ ਹੋਈ ਆ, ਬਹੁਤ ਭਾਰੀ ਨਿੰਮ ਆ ਇਹ। ਇਹ ਕਹਿੰਦੇ ਵੀ 200-300 ਸਾਲ ਪੁਰਾਣੀ ਨਿੰਮ ਆ ਇਹ। ਕੋਲੇ ਇਹਦੇ ਬੋਹੜ ਲੱਗਿਆ ਹੋਇਆ। ਪਰ ਜਿਵੇਂ ਕਿਸੇ ਨੇ ਸੱਚ ਹੀ ਕਿਹਾ ਨਾ ਵੀ ਚੰਦਰੀ ਕੈਨੇਡਾ ਜਿਹੜੀ ਇਹ ਸੱਥਾਂ ਦੀ ਰੌਣਕ ਖਾ ਗਈ। ਸੱਚਮੁੱਚ ਹੀ ਹੈ ਨਾ ਵੀ ਸੱਥਾਂ ਦੀ ਰੌਣਕ ਖਾ ਗਈ ਤੇ ਬਿਲਕੁਲ ਹੀ ਖਾਲੀ ਪਏ ਆ ਹਨਾ। ਕਿੱਥੇ ਜਿਹੜੇ ਥੜੇ ਸੀ ਭਰੇ ਰਹਿੰਦੇ ਸੀ ਹਰ ਟਾਈਮ ਹਨਾ, ਆਪਣੇ ਬਜ਼ੁਰਗਾਂ ਨਾਲ ਬਜ਼ੁਰਗ ਬੈਠੇ ਰਹਿੰਦੇ ਸੀ। ਪਿੰਡਾਂ ਦਾ ਖੁੱਲ੍ਹਾ ਡੁੱਲ੍ਹਾ ਵਾਤਾਵਰਨ ਹਨਾ, ਬਹੁਤ ਹੀ ਜਿਵੇਂ ਦੇਖੋ ਪਿੰਡਾਂ 'ਚ ਕਿੰਨਾ ਜੀ ਲੱਗਦਾ ਹਨਾ। ਸਾਹਮਣੇ ਪਾਰਕ ਬਣੀ ਹੋਈ ਆ, ਇਹ ਵੀ ਬਹੁਤ ਵੱਡਾ ਬੋਹੜ ਆ, ਕੋਲ ਪਿੱਪਲ, ਇੱਥੇ ਤਿੰਨ ਇਕੱਠੇ ਹੀ ਬੋਹੜ ਤੇ ਪਿੱਪਲ ਲੱਗੇ ਹੋਏ ਆ। ਬਹੁਤ ਹੀ ਵਧੀਆ। ਤੇ ਆਓ ਤੁਹਾਨੂੰ ਦਿਖਾਉਣੇ ਆ ਆਪਾਂ ਆਪਣੇ ਪਿੰਡ ਦਾ ਦ੍ਰਿਸ਼। ਆਏ ਹੋਏ ਆ ਆਪਣੇ ਪਿੰਡ ਤੇ ਚਾਦਰ ਆ ਜਿਹੜੀ ਲਾਈ ਹੋਈ ਆ। ਆਹ ਡਿਜ਼ਾਈਨ ਆ, ਤੁਹਾਨੂੰ ਦਿਖਾਉਣੇ ਆ ਕਿਹੜਾ ਡਿਜ਼ਾਈਨ ਆਪਾਂ ਪਾਵਾਂਗੇ। ਤੇ ਮੰਮੀ ਕੱਢ ਰਹੀ ਆ ਆਪਣੀ ਚਾਦਰ, ਤੁਹਾਨੂੰ ਦਿਖਾਉਣੇ ਆ ਡਿਜ਼ਾਈਨ ਆਪਾਂ।
ਚੁੰਨੀ ਦੇ ਤੇਰੀ।
ਮੰਮੀ ਕਹਿੰਦੇ ਅੱਜ ਮੈਂ ਕੱਢਦੀ ਆ। ਤੇ ਵੇਲਾਂ ਦਾ ਡਿਜ਼ਾਈਨ ਆ। ਹਲੇ ਤਾਂ ਸਟਾਰਟ ਹੀ ਕੀਤਾ ਵਾ, ਪਹਿਲਾਂ ਸਰ੍ਹਾਣਿਆਂ ਤੋਂ ਕੀਤਾ ਸਟਾਰਟ। ਮੰਮੀ ਦਿਖਾਇਓ ਖੋਲ ਕੇ। ਦੋ ਵੇਲਾਂ ਪਾਈਆਂ ਹਨਾ, ਨਾਲ ਫੁੱਲ ਪਾਉਣੇ ਆ ਇਹਦੇ। ਤੇ ਜਦੋਂ ਪੂਰਾ ਬਣ ਗਿਆ ਆਪਾਂ ਤੁਹਾਨੂੰ ਸਾਰੀ ਚਾਦਰ ਵੀ ਦਿਖਾਵਾਂਗੇ ਤੇ ਡਿਜ਼ਾਈਨ ਵੀ ਸਾਰਾ। ਕੌਣ ਕੌਣ ਭੈਣਾਂ ਹਜੇ ਵੀ ਚਾਦਰ ਕੱਢਦੀਆਂ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਸ਼ਾਇਦ ਇਹ ਬਠਿੰਡੇ ਏਰੀਏ 'ਚ ਹਲੇ ਵੀ ਜਿਵੇਂ ਕਪਾਹਾਂ ਵਗੈਰਾ ਹੁੰਦੀਆਂ ਹਨਾ, ਤੇ ਉੱਥੇ ਲੋਕ ਹਜੇ ਵੀ ਕੱਤਦੇ ਵਗੈਰਾ ਵਾ। ਇਧਰ ਆਪਣੇ ਏਰੀਏ 'ਚ, ਇੱਧਰ ਲੁਧਿਆਣੇ 'ਚ ਤਾਂ ਨਹੀਂ ਹੈਗਾ ਇੰਨਾ ਹਨਾ, ਹਟ ਗਏ ਹੁਣ। ਪਰ ਜਿਹੜੀ ਇਹ ਘਰ ਦੀ ਚੀਜ਼ ਆ ਹਨਾ, ਇਹ ਘਰ ਦੀ ਚੀਜ਼ ਹੀ ਆ। ਦੇਖ ਦੇਖ ਕੇ ਮੰਮੀ ਪਾਉਂਦੀ ਹੈ ਡਿਜ਼ਾਈਨ। ਇਹ ਦਸੂਤੀ ਕਰਕੇ ਨਾ ਇਹਨੂੰ ਟਾਈਮ ਬਹੁਤ ਲੱਗ ਜਾਂਦਾ ਬਣਾਉਣ ਨੂੰ। ਆ ਮੰਮੀ ਪਾਤੀਆਂ ਸੀ ਮੈਨੂੰ ਲੱਗਦਾ ਘੰਟੇ ਕੁ ਚ ਹਨਾ ਦੋਨੇ ਵੇਲਾਂ। ਘੰਟਾ ਕੁ ਲੱਗਿਆ ਦੋ ਵੇਲਾਂ ਪਾਉਣ ਨੂੰ। ਪਰ ਇਹ ਚਾਦਰ ਤੇ ਹਨਾ ਬਾਹਲਾ ਟਾਈਮ ਲੱਗੂ ਮੰਮੀ। ਇੱਕ ਮੰਮੀ ਆਪਣੇ ਕੋਲ ਨਾਰਾਂ ਵਾਲਾ ਡਿਜ਼ਾਈਨ ਵੀ ਆ ਹਨਾ, ਉਹ ਵੀ ਪਾਵਾਂਗੇ ਆਪਾਂ, ਉਹ ਦਿਖਾਵਾਂਗੇ ਡਿਜ਼ਾਈਨ। ਆ ਵੀ ਤੁਹਾਨੂੰ ਡਿਜ਼ਾਈਨ ਅਸੀਂ ਦਿਖਾਉਨੇ ਆ ਭੈਣਾਂ ਨੂੰ ਸਾਰੀਆਂ ਨੂੰ ਵੀ ਕਿਹੜਾ ਡਿਜ਼ਾਈਨ ਆ ਜਿਹੜਾ ਇੱਥੇ ਪਾ ਰਹੇ ਆ। ਸਾਰੀ ਚਾਦਰ ਖੋਲ ਕੇ ਦਿਖਾਉਨੇ ਆ।
ਵਾਲਾ ਡਿਜ਼ਾਈਨ ਆ ਜਿਹੜਾ ਪਾ ਰਹੇ ਆ ਆਪਾਂ, ਬੇਲਾਂ ਹੀ ਆ ਇਹ ਸਿੰਪਲ। ਇਹ ਬਸ ਐ ਟੇਢੀਆਂ ਬੇਲਾਂ ਪਾ ਦੇਣੀਆਂ ਵਾ, ਇਹ ਵਾਲਾ ਡਿਜ਼ਾਈਨ ਪੈ ਜਾਣਾ ਵਾ। ਜੇ ਕਿਸੇ ਭੈਣ ਕੋਲ ਹੈਗਾ, ਸਾਨੂੰ ਉਹ ਵੀ ਵੀਡੀਓ ਬਣਾ ਕੇ ਜ਼ਰੂਰ ਦੱਸਿਓ ਵੀ ਇਹ ਡਿਜ਼ਾਈਨ ਮੇਰੇ ਕੋਲ ਹੈਗਾ। ਤੇ ਇੱਧਰ ਤਾਜ ਆਇਆ ਹੋਇਆ ਆਪਦੇ ਨਾਨਕੇ, ਖੇਡ ਰਿਹਾ ਬਾਲ ਨਾਲ। ਤੇ ਆ ਜਿਹੜਾ ਟਰੈਕਟਰ ਆ, ਇਹ ਤਾਜ ਦੇ ਡੈਡੀ ਨੇ ਜਿੱਤਿਆ ਸੀ ਕਬੱਡੀ ਦੇ ਵਿੱਚੋਂ। ਇਹ ਇੱਥੇ ਹੀ ਖੜਾ। ਜਦੋਂ ਬੱਚਿਆਂ ਨੂੰ ਦੱਸਦੇ ਆ ਨਾ ਵੀ ਤੁਹਾਡੇ ਡੈਡੀ ਨੇ ਆਹ ਚੀਜ਼ ਜਿੱਤੀ ਸੀ, ਬੱਚੇ ਬਹੁਤ ਖੁਸ਼ ਹੁੰਦੇ ਆ। ਇੱਥੇ ਸਾਡੇ ਪਿੰਡ ਨਾ ਮਾਹੌਲ ਬਹੁਤ ਵਧੀਆ, ਖੁੱਲਾ ਡੁੱਲਾ ਪੂਰਾ ਏ, ਬਹੁਤ ਖੁੱਲੀ ਡੁੱਲੀ ਸੱਥ ਆ ਸਾਰੀ, ਪਿੰਡਾਂ ਵਾਲਾ ਪੂਰਾ ਵਧੀਆ ਮਾਹੌਲ ਆ। ਵੈਸੇ ਜੀ ਲੱਗਦਾ ਏ ਹਨਾ ਖੁੱਲੇ ਖੁੱਲੇ ਘਰਾਂ ਦੇ ਵਿੱਚ। ਜੇ ਤੁਸੀਂ ਵੀ ਕਿਸੇ ਭੈਣ ਨੇ ਇਦਾਂ ਦਾ ਡਿਜ਼ਾਈਨ ਬਣਵਾਉਣਾ ਵਾ ਤਾਂ ਸਾਨੂੰ ਦੱਸਿਓ, ਆਪਾਂ ਜ਼ਰੂਰ, ਆਪਦੇ ਡਿਜ਼ਾਈਨ ਜਿਹੜੇ ਤੁਹਾਡੇ ਕੋਲ ਵੀ ਉਹ ਵੀ ਸਾਨੂੰ ਸੈਂਡ ਕਰਿਓ ਤੇ ਆਪਾਂ ਉਹ ਵੀ ਬਣਾਵਾਂਗੇ। ਸਾਨੂੰ ਸੈਂਡ ਕਰਦੇ ਆਈਡੀਆ ਜਿਹਾ ਆ ਜਾਂਦਾ ਕਈ ਵਾਰ ਨਵੀਂ ਚਾਦਰ ਜਦੋਂ ਬਣਾਉਂਦੇ ਆ ਨਾ ਵੀ ਇਦਾਂ ਦਾ ਡਿਜ਼ਾਈਨ ਪਾ ਲਈਏ। ਚਾਦਰਾਂ ਕਈ ਭੈਣਾਂ ਦੇ ਸਾਨੂੰ ਮੈਸੇਜ ਆਉਂਦੇ ਸੀ ਵੀ ਅਸੀਂ ਪਲੇਨ ਚਾਦਰਾਂ ਵੀ ਲੈਣੀਆਂ, ਵੀ ਸਾਨੂੰ ਕਢਾਈ ਆਉਂਦੀ ਆ ਪਰ ਇਹ ਮਿਲਦੀਆਂ ਨਹੀਂ ਹੈਗੀਆਂ ਕਿਤੋਂ। ਜੇ ਕਿਸੇ ਭੈਣ ਨੇ ਪਲੇਨ ਚਾਦਰਾਂ ਵੀ ਲੈਣੀਆਂ ਤਾਂ ਸਾਨੂੰ ਮੈਸੇਜ ਕਰ ਸਕਦੇ ਹੋ, ਕਾਲ ਕਰ ਸਕਦੇ ਹੋ। ਇਹ ਚਾਦਰਾਂ ਤੁਸੀਂ ਸਾਡੇ ਤੋਂ ਲੈ ਸਕਦੇ ਹੋ। ਤੇ ਸਾਡੇ ਕੋਲੇ ਗੋਲੇ ਵੀ, ਪੱਛਮ ਵੀ ਆ, ਜਿੱਦਾਂ ਦਾ ਵੀ ਤੁਸੀਂ ਲੈਣੇ ਆ ਕੋਈ ਹਨਾ ਚਾਦਰ ਜਾਂ ਗੋਲਿਆਂ ਦੇ ਰੰਗ ਪੱਛਮ, ਤੇ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਚਾਦਰ ਕੱਢਦਿਆਂ ਦਾ ਜੀ ਬਹੁਤ ਲੱਗਦਾ ਏ ਹਨਾ, ਨਾਲੇ ਗੱਲਾਂ ਕਰੀ ਜਾਂਦੇ ਆ, ਨਾਲੇ ਚਾਦਰ ਕੱਢੀ ਜਾਂਦੇ ਆ। ਇਹ ਹੁੰਦੀ ਬਹੁਤ ਸੌਖੀ ਆ। ਜੇ ਕੋਈ ਭੈਣ ਸਿੱਖਣਾ ਚਾਹੁੰਦੀ ਆ ਤਾਂ ਸਾਨੂੰ ਕਮੈਂਟ ਜ਼ਰੂਰ ਕਰਿਓ, ਆਪਾਂ ਸਿਖਾਵਾਂਗੇ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ। ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ। ਸਾਡਾ ਚੈਨਲ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਤੁਹਾਡਾ ਬਹੁਤ ਹੀ ਜ਼ਿਆਦਾ। ਇੱਧਰ ਗੁਰਫਤਿਹ ਚਲਾ ਰਿਹਾ ਆਪਣਾ ਸਾਈਕਲ ਹੀ। ਗੁਰਫਤਿਹ ਨੂੰ ਸਾਈਕਲ ਹੀ ਚਲਾਉਣ ਦਾ ਬਹੁਤ ਚਾਅ ਵਾ ਤੇ ਇਹਨੂੰ ਬਹੁਤ ਚਾਅ ਵਾ ਵੀ ਮੇਰੇ ਭੂਆ ਦੇ ਬੱਚੇ ਆਏ ਹੋਏ ਆ।
ਤੇ ਇੱਧਰ ਆ ਗਈ ਸੀ ਆਪਣੇ ਭੈਣ ਗੱਡੀਆਂ ਵਾਲੀ, ਇਹਨੂੰ ਆਵਾਜ਼ ਮਾਰੀ ਤੇ ਪਰ ਇਹ ਵਿਚਾਰੀ ਕਹਿੰਦੀ ਵੀ ਹੁਣ ਸਾਡਾ ਸਮਾਨ ਨਹੀਂ ਵਿਕਦਾ, ਨਾ ਤਾਂ ਕੋਈ ਕੱਢਦਾ ਨਾ ਕੋਈ ਕੱਤਦਾ, ਤੇ ਹੁਣ ਅਸੀਂ ਜਿਹੜੇ ਪਲਾਸਟਿਕ ਦੇ ਭਾਂਡੇ ਵੇਚਣ ਲੱਗ ਗਈਆਂ ਹਨਾ। ਤੇ ਵੀ ਹੁਣ ਨਾ ਤਾਂ ਸਾਨੂੰ ਸਾਡੀ ਓਨੀ ਮਿਹਨਤ ਹੀ ਮਿਲਦੀ ਆ, ਕਿਉਂਕਿ ਰਿਵਾਜ ਹੀ ਹੈ ਨਹੀਂ ਹੁਣ ਤੱਕਲੇ ਚਰਖੇ ਨਾ ਕੁਛ ਵੀ ਇਦਾਂ। ਤੇ ਵਿਚਾਰੀ ਪਲਾਸਟਿਕ ਦੇ ਭਾਂਡੇ ਵੇਚ ਰਹੀ ਸੀ। ਤੇ ਬਸ ਇਹਦੇ ਕੋਲੇ ਆ ਕੜਛੇ ਜੇ ਸੀਗੇ ਬਣਾਏ ਹੋਏ, ਉਹ ਵੀ ਲੋਹੇ ਦੇ ਨਹੀਂ ਸੀਗੇ, ਪੱਤੀ ਜਿਹੀ ਦੇ ਹੁੰਦੇ ਆ ਜਿਹੜੇ, ਉਹ ਸੀਗੇ। ਤੇ ਉਦਾਸ ਸੀ ਵਿਚਾਰੀ ਵੀ ਹੁਣ ਪਹਿਲਾਂ ਵਾਲਾ ਸਮਾਂ ਕਹਿੰਦੀ ਬਹੁਤ ਵਧੀਆ ਸੀ। ਇਹ ਵੀ ਪਹਿਲਾਂ ਵਾਲੇ ਸਮੇਂ ਨੂੰ ਬਹੁਤ ਯਾਦ ਕਰ ਰਹੀ ਸੀਗੀ। ਕਹਿੰਦੀ ਪਹਿਲਾਂ ਵਾਲੇ ਸਮੇਂ 'ਚ ਬਹੁਤ ਵਧੀਆ ਸੀ, ਤੁਸੀਂ ਸਮਾਨ ਬਣਾਉਂਦੇ ਸੀ, ਲੋਕੀ ਚਾਅ ਨਾਲ ਖਰੀਦਦੇ ਸੀ। ਹੁਣ ਤਾਂ ਵੀ ਬਸ ਇੱਕ ਟੱਕਰਾਂ ਦਿਹਾੜੀ ਆ, ਵੀ ਢਿੱਡ ਭਰਨਾ ਆਪਦਾ ਕਿਵੇਂ ਨਾ ਕਿਵੇਂ ਹਨਾ ਕੰਮ ਕਰਕੇ। ਨਵੀਂ ਟੈਕਨੋਲੋਜੀ ਨੇ ਇਹਨਾਂ ਨੂੰ ਵੀ ਢਾਹ ਲਾਈ ਆ ਹਨਾ ਕਿਤੇ ਨਾ ਕਿਤੇ। ਇਹਨਾਂ ਦਾ ਵਿਚਾਰਿਆਂ ਦਾ ਕੰਮ ਰੁਕ ਗਿਆ, ਕਿੱਥੇ ਇਹ ਇੰਨਾ ਆਪਦਾ ਵਧੀਆ ਕੰਮ ਕਰਦੇ ਸੀਗੇ, ਸਾਰਾ ਸਿਸਟਮ ਇਹਨਾਂ ਦਾ ਚੱਲੀ ਜਾਂਦਾ ਸੀ ਵਧੀਆ ਹਨਾ। ਤੇ ਵਿਚਾਰੀ ਬੜਾ ਇਹ ਤੇ ਤਰਸ ਆਇਆ ਤੇ ਕਹਿੰਦੀ ਹੁਣ ਬਸ ਵੀ ਪਲਾਸਟਿਕ ਦਾ ਹੀ ਭਾਵੇਂ ਕੋਈ ਸਮਾਨ ਲੈ ਲਓ, ਪਰ ਲਓ ਜ਼ਰੂਰ, ਵੀ ਮੈਂ ਦੇ ਕੇ ਹੀ ਜਾਣਾ ਵਾ। ਇਹ ਪੁਰਾਣੀ ਆਪਣੀ ਪੁਰਾਣੀ ਸਹੇਲੀ। ਤੇ ਇੱਧਰ ਮੰਮੀ ਲੱਗ ਗਈ ਸੀ ਚਟਨੀ ਕੁੱਟਣ, ਚਟਨੀ ਤਿਆਰੀ। ਕੁੰਡੇ ਦੀ ਚਟਨੀ ਤਾਂ ਪਿੰਡਾਂ 'ਚ ਕਹਿੰਦੇ ਆਮ ਮਿਲਦੀ ਆ ਹਨਾ। ਤੇ ਅੱਜ ਦੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ।